ਬਾਈ, ਚੋਰਾਂ ਨੂੰ ਭਜਾਓ, ਕਾਂਗਰਸ ਨੂੰ ਜਿਤਾਓ।
Dr. Gandhi ਬੜੀ ਲੀਡ ਨਾਲ ਪਟਿਆਲਾ ਤੋਂ ਇੱਕ ਨੰਬਰ ਤੇ ਸੀਟ ਜਿੱਤੀ ਜਾ ਰਹੀ ਹੈ।
ਇਹਨਾਂ ਦੀ ਪੱਕੀ ਐਲਾਨ ਹੋਣਾ ਬਾਕੀ ਹੈ। ਸੈਂਟਰ ਮਾ rahul gandhi ਪ੍ਰਧਾਨ ਮੰਤਰੀ ਬਣਨਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਜਿਹੜਾ ਆਖਰਕਾਰ ਸਿਖਰਾਂ ਤੇ ਪਹੁੰਚ ਚੁੱਕਿਆ। ਰਾਜਨੀਤਿਕ ਪਾਰਟੀਆਂ ਵੱਲੋਂ ਜਿਹੜਾ ਪ੍ਰਚਾਰ ਆ, ਉਹ ਲਗਾਤਾਰ ਕੀਤਾ ਜਾ ਰਿਹਾ ਹੈ। ਪਟਿਆਲਾ ਦੀ ਗੱਲ ਕੀਤੀ ਜਾਵੇ, ਪਟਿਆਲਾ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ dr dharamvir gandhi ਦੇ ਹੱਕ ਦੇ ਵਿੱਚ ਬਾਈਕ ਰੈਲੀ ਜਿਹੜੀ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਬਾਈਕ ਦੇ ਉੱਪਰ ਪਟਿਆਲਾ ਸ਼ਹਿਰ ਦੀ ਗੇੜੀ ਲਗਾ ਰਹੇ ਨੇ, ਯਾਨੀ ਕਿ ਪ੍ਰਚਾਰ ਕਰ ਰਹੇ ਨੇ ਕਿ ਕਾਂਗਰਸ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾਵੇ, ਯਾਨੀ ਕਿ dr. Gandhi ਨੂੰ ਜਿਹੜਾ ਉਹ ਵੋਟ ਦਿੱਤੀ ਜਾਵੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਬਾਈਕ ਰੈਲੀ ਦੇ ਵਿੱਚ ਜਿਹੜੇ ਨੌਜਵਾਨ ਪਹੁੰਚੇ ਨੇ, ਉਹ ਉਹਨਾਂ ਦਾ ਕਾਫਲਾ ਪਹੁੰਚਿਆ ਤਾਂ ਉਹ ਜਿਹੜਾ Dr. Gandhi ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਯਾਨੀ ਕਿ ਦਾਅਵਾ ਕੀਤਾ ਜਾ ਰਿਹਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ Dr. Gandhi ਜਿਹੜੇ ਨੇ ਉਹ ਜਿੱਤ ਹਾਸਲ ਕਰਨਗੇ। ਪਰ ਇਹ ਫਤਵਾ ਲੋਕਾਂ ਨੇ ਦੇਣਾ ਹੈ। ਪਰ ਇਹ ਹੁਣ ਦੇਖਣਾ ਹੋਵੇਗਾ ਕਿ ਕਿਹੜੇ ਉਮੀਦਵਾਰ ਨੂੰ ਜਿਹੜਾ ਜਿੱਤ ਹਾਸਲ ਹੁੰਦੀ ਹੈ ਤੇ ਕਿਹੜੇ ਸਿਰ ਤੇ ਸਜੇਗਾ ਤਾਜ। ਇਹ ਆਉਣ ਵਾਲੇ ਸਮੇਂ ਜਿਹੜੀ ਤਸਵੀਰਾਂ ਉਹ ਸਾਬਤ ਹੋ ਸਕੇਗੀ। ਸੋ ਵਿਵੇਕ ਸਿੰਗਲਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਮਾਰਚ ਆ, ਉਹ ਨੌਜਵਾਨਾਂ ਦਾ ਮਾਰਚ ਆ, ਪਟਿਆਲੇ ਤੋਂ ਸ਼ੇਰਾਂ ਵਾਲੇ ਗੇਟ ਤੋਂ ਹੁੰਦਾ ਹੋਇਆ ਬਾਜ਼ਾਰ ਦੀ ਗੇੜੀ ਲਗਾਏਗਾ, ਜਿਸ ਤੋਂ ਬਾਅਦ ਲੋਕਾਂ ਨੂੰ ਜਾਗਰੂਕ ਕਰੇਗਾ ਕਿ Dr. Gandhi ਨੂੰ ਜਿਹੜੀ ਆ ਵੋਟ ਪਾਈ ਜਾਵੇ, ਤਾਂ ਜੋ ਜੇ ਕਿ ਆਉਣ ਵਾਲਾ ਭਵਿੱਖ ਆ ਉਹ Dr. Gandhi ਜਿਹੜੇ ਨੇ ਉਹ ਬਣਾ ਸਕਦੇ ਨੇ। ਦਾਅਵਾ ਤੇ ਵਾਅਦਾ ਜਿਹੜਾ ਕੀਤਾ ਜਾ ਰਿਹਾ ਹੈ। ਤਾਂ ਨੌਜਵਾਨ ਬਾਈ ਜੀ, ਕਿੱਥੋਂ ਆਇਆ ਵੀਰੇ?
ਤੁੱਤੜ ਪਿੰਡ ਤੋਂ ਬਈ।
ਕੀ ਕਹਿਣਾ ਚਾਹੁੰਦੇ ਹੋ ਬਾਈ?
ਬਾਈ, ਚੋਰਾਂ ਨੂੰ ਭਜਾਓ, ਕਾਂਗਰਸ ਨੂੰ ਜਿਤਾਓ।
ਕਿਵੇਂ ਚੋਰ ਕਿਹੜੇ ਨੇ?
ਚੋਰ ਨਵੀਆਂ ਪਾਰਟੀਆਂ ਕੁਛ ਨਹੀਂ ਕਰਿਆ ਹੁਣ ਤੱਕ।
ਕਿਹੜੀ ਪਾਰਟੀ ਨੇ? ਉਹ ਆਮ ਆਦਮੀ ਪਾਰਟੀ ਦਾ ਕਹਿੰਦੀ ਵੀਰੇ ਸਾਡਾ ਕੰਮ ਬੋਲਦਾ।
ਕੋਈ ਕੁਛ ਨਹੀਂ ਕਰਿਆ ਹੈਗਾ ਕਿਸੇ ਨੇ ਵੀ।
ਕਿਹੜੀ ਪਾਰਟੀ ਨੇ ਕੁਝ ਨਹੀਂ ਕਰਿਆ ਵੀਰੇ? ਅਕਾਲੀ ਦਲ ਤੇ ਕਾਂਗਰਸ ਨੇ, ਆਮ ਆਦਮੀ ਪਾਰਟੀ ਕਿਹੜੀ ਪਾਰਟੀ?
ਆਮ ਆਦਮੀ ਪਾਰਟੀ ਨੇ ਬਾਈ ਕੁਛ ਨਹੀਂ ਕਰਿਆ ਹੈਗਾ। ਸਿੱਧੂ ਮੂਸੇ ਵਾਲਾ ਮਰਵਾਤਾ ਇਹਨਾਂ ਨੇ ਯਾਰ, ਬੇਕਾਰ ਪਾਰਟੀ ਹੈ ਜਮੇ।
ਅੱਛਾ, ਉਹ ਤਾਂ ਕਹਿੰਦਾ ਬਾਈ ਸਾਡਾ ਕੰਮ ਬੋਲਦਾ ਸੀ, ਨੌਕਰੀਆਂ ਦਿੱਤੀਆਂ ਨੇ, ਬਿਜਲੀ ਫ੍ਰੀ ਕਰਤੀ।
ਕੁਛ ਨਹੀਂ ਕਰਿਆ। ਕੁਛ ਵੀ ਨਹੀਂ ਕਰਿਆ, ਸਾਨੂੰ ਤਾਂ ਕੁਛ ਵੀ ਨਹੀਂ ਦੇਖਿਆ ਹੈਗਾ। ਹਾਂ, ਬਿਜਲੀ ਦੇ ਬਿੱਲ ਬਹੁਤ ਆਏ ਪਏ ਨੇ ਬਈ।
ਅੱਛਾ, ਬਿਜਲੀ ਦਾ ਬਿੱਲ ਆਇਆ ਤੁਹਾਡੇ? ਅੱਛਾ, ਠੀਕ ਹੈ ਵੀਰੇ। ਬਾਈ ਤੁਸੀਂ ਕਿੱਥੋਂ ਆਏ ਵੀਰੇ?
ਅਸੀਂ ਲੋਕਲ ਹੀ ਆ ਵੀਰੇ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਬਾਈ, ਜਿਹੜਾ ਅੱਜ ਪ੍ਰਚਾਰ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ?
ਆਏ ਹਾਂਜੀ।
ਤੁਸੀਂ ਆਏ ਹੋ ਨਾ ਬਾਈ? ਵਿਚਾਰ ਦੱਸੋ ਆਪਣੇ।
ਵਿਚਾਰ ਇਹੀ ਹੈ ਜੀ, ਬਸ ਕਾਂਗਰਸ ਦੀ ਸਰਕਾਰ ਚਾਹੁੰਦੇ ਹਾਂ ਅਸੀਂ, Dr. Gandhi ਦੇ ਨਾਲ ਆ ਜੀ।
ਅੱਛਾ ਹਾਂਜੀ, Dr. Gandhi ਨੇ ਕੀ ਕੰਮ ਕਰ ਰਹੇ ਤੁਹਾਨੂੰ ਪਤਾ ਕੁਝ? ਜਦੋਂ ਪਹਿਲਾਂ ਐਮਪੀ ਹੁੰਦਾ ਸੀ ਕੀ ਕੁਝ ਕਰਿਆ ਉਹਨੇ?
ਉਹਨਾਂ ਨੇ ਬਥੇਰੇ ਚੰਗੇ ਕੰਮ ਕੀਤੇ ਨੇ, ਤਾਂ ਹੀ ਉਹਨਾਂ ਦੇ ਨਾਲ ਇੰਨੀ ਸਪੋਰਟ ਖੜੀ ਹੈ ਜੀ।
ਚੰਗੇ ਕੰਮ ਦੋ ਗਿਣਾਓਗੇ ਕਿਹੜੇ ਨੇ?
ਚੰਗੇ ਸ਼ਹਿਰ 'ਚ ਸਾਰੇ ਹੀ, ਜਿਵੇਂ ਗੁੰਡਾਗਰਦੀ ਵਗੈਰਾ ਹੋ ਗਈ, ਹੋਰ ਅੱਜ ਦੇ ਰਾਤ 'ਚ ਤੁਸੀਂ ਦੇਖ ਰਹੇ ਹੋ ਵੀ ਗੁੰਡਾਗਰਦੀ ਕਿੰਨੀ ਵੱਧ ਰਹੀ ਹੈ ਜੀ।
ਅੱਛਾ, ਪਹਿਲਾਂ Dr. Gandhi ਨੇ ਗੁੰਡਾਗਰਦੀ ਨਹੀਂ ਹੁੰਦੀ ਸੀ ਜਦੋਂ Dr. Gandhi ਹੁੰਦੇ? ਅੱਛਾ, ਠੀਕ ਹੈ, ਹੋਰ ਕੀ ਕੰਮ ਚੰਗੇ ਕੀਤੇ ਉਹਨਾਂ ਨੇ?
ਹਾਂਜੀ। ਹੋਰ ਤਾਂ ਸਰਕਾਰ ਬਣੂਗੀ, ਫਿਰ ਲੋਕਾਂ ਨੂੰ ਆਪ ਹੀ ਦਿਖ ਜੂਗਾ ਜੀ।
ਨਹੀਂ, ਪਹਿਲਾਂ ਐਮਪੀ ਰਹੇ ਨੇ ਉਹ।
ਹਾਂਜੀ ਭਾਜੀ।
ਨਹੀਂ ਬਾਈ, ਪਹਿਲਾਂ ਐਮਪੀ ਰਹੇ ਨੇ, ਕੋਈ ਚੰਗਾ ਕੰਮ ਕੀਤਾ ਉਹਨਾਂ ਨੇ?
ਬਿਲਕੁਲ ਕੀਤਾ ਭਾਜੀ।
ਕੋਈ ਦੋ ਚਾਰ ਕੰਮ ਗਿਣਾ ਦਿਓ ਉਹਨਾਂ ਦੇ, ਚੰਗੇ ਕੰਮ ਕਰੇ ਨੇ।
ਜਿਵੇਂ ਕਿ ਸੜਕਾਂ ਸੁੜਕਾਂ ਦੇ ਹੋ ਗਏ, ਮਹਿਲਾ ਸੁਰੱਖਿਆ ਹੋ ਗਈ ਜਾਂ ਬੁਢਾਪਾ ਪੈਨਸ਼ਨ ਵਗੈਰਾ ਹੋ ਗਈ, ਸਾਰਾ ਕੁਝ।
ਉਹ ਤਾਂ ਆਮ ਆਦਮੀ ਪਾਰਟੀ ਕਹਿੰਦਾ ਅਸੀਂ ਵੀ ਦੇ ਰਹੇ, ਕਹਿੰਦੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਅਸੀਂ ਵੀ ਦੇ ਰਹੇ ਹਾਂ ਉਹ ਤਾਂ।
ਅੱਜ ਕੱਲ ਤੁਸੀਂ ਦੇਖ ਹੀ ਰਹੇ, ਸਾਰੇ ਚੋਰ ਨੇ, ਪਹਿਲਾਂ ਆਪਣੀ ਜੇਬਾਂ ਭਰਨ ਦੀ ਕਰਦੇ ਆ ਜੀ।
ਸੋ ਬਿਲਕੁਲ ਇਹ ਨੌਜਵਾਨ ਜਿਹੜੇ ਨੇ ਉਹ ਕਹਿ ਰਹੇ ਨੇ ਵੀ ਆਪਣੀਆਂ ਜੇਬਾਂ ਦੇ ਭਰਨ ਦੀ ਗੱਲ ਕਰਦੇ ਨੇ। ਸੋ ਤਸਵੀਰ ਤੁਹਾਨੂੰ ਲਗਾਤਾਰ ਦਿਖਾ ਰਿਹਾ, ਰੈਲੀ ਦੇ ਵਿੱਚ ਪਹੁੰਚੇ ਨੇ, ਕਿਵੇਂ ਲੱਗ ਰਿਹਾ, ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਹੋ, ਨੌਜਵਾਨਾਂ ਦਾ ਕਾਫਲਾ ਹੈ, ਕੀ ਦੱਸ ਰਿਹਾ?
ਤੁਸੀਂ ਦੇਖੋ, ਇਹ ਤਾਂ ਸ਼ੁਰੂਆਤ ਹੈ, ਹਾਲੇ ਅੱਗੇ ਅੱਗੇ ਦੇਖਦੇ ਹਾਂ ਕੀ ਬਣਦਾ ਹੈ, ਲੇਕਿਨ ਬਹੁਤ ਜ਼ਿਆਦਾ ਯੂਥ ਦੇ ਵਿੱਚ ਜੋਸ਼ ਹੈ। ਜੋ ਸਾਰਾ ਪਟਿਆਲਾ, ਪੰਜਾਬ ਹੀ ਜੋ ਹੈ ਉਹ ਪੂਰਾ ਕਾਂਗਰਸ ਨੁਮਾ ਹੋਇਆ ਪਿਆ ਹੈ, ਪੰਜਾ ਪੰਜਾ ਹੋਇਆ ਪਿਆ ਹੈ ਤੇ ਡਾਕਟਰ ਗਾਂਧੀ ਬੜੀ ਲੀਡ ਨਾਲ ਪਟਿਆਲਾ ਸਭ ਤੋਂ ਇੱਕ ਨੰਬਰ ਤੇ ਸੀਟ ਜਿੱਤੀ ਜਾ ਰਹੀ ਹੈ।
ਕੀ ਲੱਗਦਾ ਕਿੰਨੇ ਕੁ ਸੀਟ ਜਿਹੜੀ ਹੈ ਮਾਰਜਨ ਦੇ ਨਾਲ ਜਿੱਤ ਹਾਸਲ ਹੋਵੇਗੀ? ਕੋਈ ਕਾਫਲਾ ਬੜਾ ਵੱਡਾ ਹੈ।
ਪਟਿਆਲਾ ਜਿਹੜੀ ਸੀਟ ਹੈ, ਪੰਜਾਬ ਦੇ ਇੱਕ ਨੰਬਰ ਤੇ ਸੀਟ ਆਏਗੀ। ਬੜਾ ਬੋਲ, ਉਹ ਕਹਿੰਦੇ ਵੀ ਛੋਟਾ ਬੋਲ ਮੂੰਹ ਬੜੇ, ਬੜਾ ਮੂੰਹ ਛੋਟਾ, ਬੜਾ ਬੋਲ ਨਾ ਬੋਲੀਏ, ਇਸ ਕਰਤਾਰੋਂ ਡਰੀਏ।
ਨਾ ਛੋਟਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ।
ਠੀਕ ਹੈ,
ਮਤਲਬ ਇਸ ਕਰਕੇ ਵੱਡੀ ਗੱਲ ਨਹੀਂ ਕਰਨੀ ਚਾਹੀਦੀ, ਲੇਕਿਨ ਪਰਮਾਤਮਾ ਦੇ ਉੱਪਰ ਛੱਡ ਦਿਓ, ਪਰਮਾਤਮਾ ਨੂੰ ਪਤਾ ਹੈ ਵੀ ਕੀ ਹੋਣ ਵਾਲਾ ਹੈ।
ਇਹ ਰੈਲੀ ਦੀ ਗੱਲ ਕੀਤੀ ਜਾਵੇ, ਸ਼ੁਰੂ ਕਿੱਥੋਂ ਹੋਈ ਹੈ, ਕਿੱਥੇ ਸਮਾਪਤ ਹੋ?
ਇਹ ਸ਼ੇਰਾਂ ਵਾਲੇ ਗੇਟ ਤੋਂ ਸ਼ੁਰੂ ਹੋਈ ਹੈ ਤੇ ਦਾ ਮਾਲ ਤੇ ਆਫਿਸ, ਜਿਹੜਾ ਸਾਡਾ ਆਫਿਸ ਆ, ਕੋਆਰਡੀਨੇਸ਼ਨ ਆਫਿਸ, ਉੱਤੇ ਖਤਮ ਕਰਾਂਗੇ।
ਤੁਸੀਂ ਸਮਝਦੇ ਹੋ ਵੀ ਵਿਰੋਧੀਆਂ ਨੂੰ ਜਿਹੜੀ ਹੈ ਕਰਾਰੀ ਜਿਹੜੀ ਹੈ ਜਵਾਬ ਮਿਲ ਗਿਆ ਵੀ ਆ ਰੈਲੀ ਤੋਂ ਬਾਅਦ?
ਇਹ ਹੁਣ ਤੁਸੀਂ ਮੈਂ ਕਹਿ ਨਹੀਂ ਸਕਦਾ, ਉਹ ਇਹ ਗਲਤ ਹੋ ਜਾਏਗੀ ਗੱਲ ਇਹ ਪਬਲਿਕ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਭਾਈ, ਤੁਸੀਂ ਰੈਲੀ ਦੇ ਵਿੱਚ ਪਹੁੰਚੇ ਹੋ, ਥੋੜਾ ਦੋ ਸ਼ਬਦ ਬੋਲ ਦੋ ਤੁਸੀਂ ਵੀ ਜਿਹੜਾ ਖਾਸ ਤੌਰ ਤੇ।
ਬਸ ਠੀਕ ਹੈ ਜੀ, ਬਸ ਕਾਂਗਰਸ ਦੀ ਬੱਲੇ ਬੱਲੇ ਹੈ ਜੀ।
ਹਾਂ, ਸੋ ਬਿਲਕੁਲ ਦਾਅਵਾ ਕੀਤਾ ਜਾ ਰਿਹਾ। ਸਾਡੇ ਨਾਲ ਜਿਹੜੇ ਕਾਂਗਰਸੀ ਵਰਕਰ ਮੌਜੂਦ ਨੇ, ਕਿੱਦਾਂ ਲੱਗ ਰਿਹਾ ਰੈਲੀ ਦੇ ਵਿੱਚ ਪਹੁੰਚ ਕੇ? ਕਹਿੰਦੇ ਜਿੱਤ ਪੱਕੀ ਹੈ, ਐਲਾਨ ਹੋਣਾ ਬਾਕੀ ਹੈ।
ਜਿੱਤ ਸਾਡੀ ਪੱਕੀ ਐਲਾਨ ਹੋਣਾ ਬਾਕੀ ਹੈ। ਆਦਾ ਇਕੱਠ ਦੱਸਦਾ ਕਿ ਡਾਕਟਰ ਗਾਂਧੀ ਜਿੱਤ ਗਏ ਨੇ, ਸੈਂਟਰ ਮਾ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣਨਗੇ।
ਸੋ ਬਿਲਕੁਲ ਦਾਅਵਾ ਕੀਤਾ ਜਾ ਰਿਹਾ ਸੈਂਟਰ ਦੇ ਵਿੱਚ ਰਾਹੁਲ ਗਾਂਧੀ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਬਣਨ ਦੀ ਜਿਹੜੀ ਹੈ ਉਹ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ। ਸੋ ਨੌਜਵਾਨ ਜਿਹੜੇ ਨੇ ਉਹ ਬਾਈਕ ਦੇ ਉੱਪਰ ਪਹੁੰਚੇ ਹੋਏ ਨੇ ਤੇ ਜਿਹੜਾ ਕਾਫਲਾ ਉਹ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ। ਸਰ, ਕਾਫਲਾ ਦਿਖਾਇਆ ਜਾਵੇ, ਉਹ ਜਿਹੜੇ ਨੌਜਵਾਨਾਂ ਦਾ ਕਾਫਲਾ, ਸੋ ਨੌਜਵਾਨਾਂ ਦਾ ਕਾਫਲਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸੋ ਇਹ ਨੌਜਵਾਨ ਨੇ ਜਿਹੜੇ ਕੀ ਉਹ ਇਸ ਰੈਲੀ ਦੇ ਵਿੱਚ ਪਹੁੰਚੇ ਨੇ। ਸੋ ਸ਼ੇਰਾਂ ਵਾਲਾ ਗੇਟ ਤੋਂ ਜਿਹੜੀ ਇਹ ਰੈਲੀ ਹੈ ਇਹ ਜਾ ਰਹੀ ਹੈ। ਸੋ ਪਟਿਆਲੇ ਦੀਆਂ ਤਸਵੀਰਾਂ ਨੇ ਤੁਹਾਨੂੰ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਨਾਲ ਦਿਖਾ ਰਹੇ ਹਾਂ। ਸੋ ਠਾਠਾ ਮਾਰਦਾ ਇਕੱਠ ਇਸ ਰੈਲੀ ਦੇ ਵਿੱਚ। ਡਾਕਟਰ ਧਰਮਵੀਰ ਗਾਂਧੀ ਜੋ ਕਿ ਲੋਕ ਸਭਾ ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ ਨੇ, ਤਾਂ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ। ਇਹ ਕਾਫਲਾ ਤੁਸੀਂ ਦੇਖ ਸਕਦੇ ਹੋ।
ਇਹਦਾ ਫੋਨ ਆ ਰਿਹਾ ਯਾਰ।
ਬਾਈ, ਕਿੱਥੋਂ ਆਏ ਵੀਰੇ, ਕਿੱਥੋਂ ਆਏ ਹੋ?
ਤਲਵੰਡੀ ਮਲਕ ਤੋਂ ਬਾਈ, ਤਲਵੰਡੀ।
ਕਿੱਥੇ ਹੋਇਆ ਇਹ?
ਇਹ ਉਹ ਪਾਤੜਾਂ ਰੋਡ ਤੇ।
ਪਾਤੜਾਂ ਤੋਂ ਆਏ?
ਹਾਂ।
ਇੱਥੇ ਕੀ ਪ੍ਰੋਗਰਾਮ ਕੀ ਹੈ ਇਹ?
ਇਹ ਇਕੱਠ ਹੈ ਆਪਣੇ ਗਾਂਧੀ ਜੀ ਦਾ।
ਕੀ ਪ੍ਰੋਗਰਾਮ ਕੀ ਹੈ ਇਹ?
ਉਹ ਰੈਲੀ ਹੈ ਜੀ ਇੱਕ ਹਿਸਾਬ ਦੀ।
ਕਾਹਦੀ ਰੈਲੀ ਹੈ?
ਐ ਨਹੀਂ ਪਤਾ ਹੁਣ, ਬਸ ਬੁਲਾਇਆ ਗਿਆ, ਆ ਗਏ।
ਕਿੰਨੇ ਕਿੰਨੇ ਪੈਸੇ ਦਿੱਤੇ?
ਪੈਸੇ ਪੂਸੇ ਕੋਈ ਨਹੀਂ ਹੈਗੇ।
ਤੇਲ ਪਵਾਇਆ ਹੋਣਾ?
ਹਾਂ, ਤੇਲ ਪਵਾਇਆ।
ਨਹੀਂ ਪਿਆ, ਪਿਆਰ ਲਿਹਾਜ਼
ਹਾਂ।
ਪਿਆਰ ਲੈ ਕੇ ਆਇਆ। ਸੋ ਬਿਲਕੁਲ ਨੌਜਵਾਨ ਜਿਹੜੇ ਕਹਿ ਰਹੇ ਨੇ ਪਿਆਰ ਲੈ ਕੇ ਆਇਆ ਹੈ, ਜਾਣੀ ਕਿ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹੋ ਤਾਂ ਕਰਕੇ ਆਏ ਹੋ?
ਹਾਂ ਬਾਈ, ਪਿਆਰ ਲਿਹਾਜ਼ ਕਰਕੇ ਆਏ ਆ ਵੀਰੇ ਆਪਾਂ। ਅੱਛਾ। ਹਾਂਜੀ, ਵੋਟ ਵੀ ਇੱਧਰ ਹੀ ਜਾਏਗੀ।
ਸੋ ਬਿਲਕੁਲ ਪਿਆਰ ਤੇ ਮੁਹੱਬਤ ਦੇ ਕਰਕੇ ਜਿਹੜੇ ਲੋਕ ਨੇ ਇੱਥੇ ਪਹੁੰਚੇ ਨੇ। ਸ਼ੇਰਾਂ ਵਾਲਾ ਗੇਟ ਤੋਂ ਜਿਹੜਾ ਕਾਫਲਾ ਉਹ ਉਰੋਂ ਨਿਕਲਿਆ, ਜਾਣੀ ਕਿ ਬਾਜ਼ਾਰ ਦੇ ਵਿੱਚ ਹੁੰਦਾ ਹੋਇਆ ਸਮਾਪਤ ਹੋਵੇਗਾ। ਸੋ ਡਾਕਟਰ dharamvir gandhi ਦੇ ਹੱਕ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਡਾਕਟਰ dharamvir gandhi ਜਿਹੜੇ ਨੇ ਉਹ ਰੋਡ ਸ਼ੋਅ ਕੱਢ ਰਹੇ ਨੇ। ਰੋਡ ਸ਼ੋਅ ਦੇ ਦੌਰਾਨ ਜਿਹੜਾ ਲੋਕਾਂ ਦਾ ਹੁੰਗਾਰਾ ਜਿਹੜਾ ਉਹ ਮਿਲ ਰਿਹਾ ਹੈ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ।
ਦੇਖੋ, ਸਵੇਰ ਤੋਂ ਚੱਲੇ ਹੋਏ ਆ ਔਰ 10 ਫੰਕਸ਼ਨ ਆ ਸਨੌਰ ਹਲਕੇ ਚ ਕਰਕੇ, ਬਲਬੇੜੇ ਚ ਵੀ ਰੋਡ ਸ਼ੋਅ ਕੀਤਾ ਔਰ ਹੁਣ ਪਟਿਆਲੇ ਸ਼ਹਿਰ ਦਾ ਰੋਡ ਸ਼ੋਅ ਕੀਤਾ ਜਾ ਰਿਹਾ। ਔਰ ਸ਼ਾਹ ਲੋਕਾਂ ਦਾ ਦੇਖੋ ਕਿੰਨਾ ਆਪ ਮੁਹਾਰੇ ਲੋਕ ਗਾਂਧੀ ਜੀ ਨੂੰ ਪਿਆਰ ਕਰਨ ਆ ਰਹੇ ਨੇ।
ਬਿਲਕੁਲ ਡਾਕਟਰ ਗਾਂਧੀ ਨੂੰ ਜਿਹੜਾ ਪਿਆਰ ਕੀਤਾ ਜਾ ਰਿਹਾ ਹੈ। ਰੋਡ ਸ਼ੋਅ ਦੇ ਦੌਰਾਨ ਜਿਹੜਾ ਡਾਕਟਰ ਗਾਂਧੀ ਜਿਹੜੇ ਨੇ ਉਹ ਇੱਥੇ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ।